ਤੁਸਾਂ ਨਾ ਆਪਣੇ ਕਿਸੇ ਰਿਸ਼ਤੇਦਾਰ ਨਾਲ, ਜਾਣੂ ਨਾਲ, ਪਿਆਰ ਵਾਲੇ ਬੰਦੇ ਨਾਲ ਦੁਸ਼ਮਣੀ ਪਾਉਣੀ ਹੋਵੇ ਨਾ, ਉਹਨੂੰ ਪੈਸੇ ਉਧਾਰੇ ਦੇ ਦਿਓ।
ਹਾਂਜੀ। ਅੱਛਾ।
ਜਦੋਂ ਦੇ ਤੁਹਾਡੇ ਕੋਲ ਬੰਦਾ ਪੈਸੇ ਲੈਣ ਆਊਗਾ ਤੇ ਉਦੋਂ ਵੇਖੋ, ਹਾਏ ਮੇਰਾ, ਮੈਂ ਮਰ ਜਾਣਾ ਮੇਰਾ ਵੀਰ, ਤੇ ਤੂੰ ਹੀ ਮੈਨੂੰ ਕੱਢ ਸਕਦਾ, ਪੰਗਾ ਪੈ ਗਿਆ, ਜ਼ਰੂਰੀ ਪੈਸੇ, ਬਸ ਤੈਨੂੰ ਮੈਂ 6 ਮਹੀਨਿਆਂ 'ਚ ਮੋੜ ਦੂੰਗਾ।
ਹਾਂ, ਉਦੋਂ ਮਿੱਠਾ ਪਿਆਰਾ ਹੁੰਦਾ।
ਬੜਾ ਮਿੱਠਾ ਪਿਆਰਾ ਜੀ। ਉਹ ਇੱਦਾਂ ਨਾ ਕਿ ਸੇਠ ਕੋਲ ਬੰਦਾ ਗਿਆ ਪੈਸੇ ਲੈਣ ਤੇ ਉਹ ਸੇਠ ਉਹਨੂੰ ਕਹਿੰਦਾ ਵੀ ਜਦੋਂ ਪੈਸੇ ਮੋੜਨਾ ਹੈਗਾ, ਤੇਰੀ ਅੱਖ ਉਦੋਂ ਵੀ ਇੱਦਾਂ ਹੀ ਹੋਊਗੀ?
ਹਾਂਜੀ। ਠੀਕ ਹੈ।
ਆਂਹਦਾ, ਹਾਂਜੀ ਸੇਠ ਜੀ, ਇੱਦਾਂ ਹੀ, ਬਸ ਇੱਦਾਂ ਹੀ ਦੇ ਕੇ ਜਾਊਂਗਾ। ਆਂਹਦਾ, ਦਫਾ ਹੋ, ਕਦੀ ਹੋ ਹੀ ਨਹੀਂ ਸਕਦਾ ਬੰਦੇ ਦੀ ਅੱਖ ਨਾ ਬਦਲੇ ਪੈਸੇ ਦੇਣ ਲੱਗਿਆਂ, ਕਹਿੰਦਾ।
ਹਾਂਜੀ।
ਤੇ ਉਹ ਆਮ ਬੰਦੇ ਦੀ ਗੱਲ ਕਰਦਾ ਮੈਂ, ਵਿਆਜੀ ਸ਼ਾਹ ਦੀ ਬਾਅਦ 'ਚ ਕਰੂੰਗਾ। ਆਮ ਬੰਦਾ ਜਿਵੇਂ ਤੇ ਚਲੋ ਮੈਂ ਕਿਸੇ ਨੂੰ ਪੈਸੇ ਦੇ ਦਿੱਤੇ।
ਹਾਂਜੀ।
ਅੱਛਾ, ਜਦੋਂ ਸਮਾਂ ਆਇਆ ਪੈਸੇ ਲੈਣ ਦਾ, ਉਹ ਜਾਊਗਾ ਤੇ ਪਹਿਲੋਂ ਤੇ ਇੱਕ ਦੋ ਵਾਰੀ ਉਹਨੂੰ ਪਾਣੀ ਪੂਣੀ ਵੀ ਪਿਆਊਗਾ, ਸ਼ਾਇਦ ਚਾਹ ਵੀ ਪਿਆ ਦੇ, ਕੋਈ ਨਹੀਂ ਭਾਜੀ, ਪੈਸੇ ਤੁਹਾਨੂੰ ਮੈਂ ਦੇ ਦੇਣੇ ਆ, ਤੇ ਪਰਸੋਂ ਆ ਜਾਓ। ਅੱਛਾ, ਜਦੋਂ ਦੋ ਤਿੰਨ ਦਿਨਾਂ ਬਾਅਦ ਉਹ ਬੰਦਾ ਪੈਸੇ ਲੈਣ ਜਾਵੇ ਜਾਂ ਚੌਥਾ ਪੰਜਵਾਂ ਗੇੜਾ ਵੱਜੇ, ਤੇ ਪਹਿਲਾਂ ਤੇ ਉਹਨੂੰ ਆਉਂਦਿਆਂ ਦੂਰੋਂ ਵੇਖ ਕੇ ਤੇ ਉਹਦੇ ਘਰ ਵਾਲੀ ਨੂੰ ਜਾਂ ਜਿਹੜੇ ਸ਼ਬਦ ਹੁੰਦੇ ਨਾ, ਜਾਂ ਉਹ ਬੰਦਾ ਸੁਣੇ ਤੇ ਉਹਦੇ ਕੰਨਾਂ ਨੂੰ ਅੱਗ ਹੀ ਲੱਗ ਜੇ। ਆ ਗਈ ਆ ਝੂਠ ਮੂੰਹ ਚੁੱਕ ਕੇ ਸਵੇਰੇ ਸਵੇਰੇ।
ਹਾਂਜੀ।
ਬੰਦਾ ਕਿ ਬੂਥਾ ਚੁੱਕਿਆ ਦਾ ਸਵੇਰੇ ਸਵੇਰੇ, ਕਿਤੇ ਬੰਦਾ ਕੋਈ ਚਾਹ ਪਾਣੀ ਪੀਣਾ ਹੁੰਦਾ, ਰੱਬ ਦਾ ਨਾਂ ਲੈਣਾ ਹੁੰਦਾ। ਅੱਛਾ, ਜਦ ਬਹਿ ਜੇ ਆ ਕੇ ਤੇ ਉਹ ਫਿਰ ਉਹਨੇ ਉਹਨੂੰ ਡਾਇਲੋਗ ਸੁਣਾਉਣੇ, ਉਹ ਯਾਰ ਭੱਜ ਚੱਲੇ ਆਂ ਪਿੰਡੋਂ?
ਹਾਂਜੀ।
ਘਰ ਤੇ ਨਹੀਂ ਛੱਡ ਚੱਲੇ? ਤੂੰ ਯਾਰ ਰੋਜ਼ ਹੀ ਆ ਵੜਦਾ। ਦੇ ਦਾਂਗਾ ਪੈਸੇ ਜਦੋਂ ਦੁੱਧ ਨਾਲ ਪੈਸੇ ਧੋ ਕੇ ਦੇਣੇ ਆ, ਪਰ ਹੈ ਨਹੀਂ ਮੇਰੇ ਕੋਲ ਅਜੇ।
ਇਹ ਗੱਲ ਤੁਹਾਡੀ ਸਹੀ ਹੈ। ਠੀਕ ਹੈ।
ਪੈਸੇ ਤੇਰੇ ਪੱਕੇ, ਤੂੰ ਨਾ ਐਵੇਂ ਸਵੇਰੇ ਸਵੇਰੇ ਨਾ ਮੂੰਹ ਚੁੱਕ ਕੇ ਆ ਜਾਇਆ ਕਰ। ਅੱਛਾ, ਜਿਹੜਾ 5, 7, 10 ਵਾਰੀ ਬੇਇੱਜ਼ਤੀ ਬੂਇੱਜ਼ਤੀ ਕਰਾ ਕੇ ਤੇ ਥੋੜ੍ਹੇ ਪੈਸੇ ਹੋਣ ਤੇ ਅਗਲਾ ਵੈਸੇ ਉਹਨੂੰ ਅੜ ਜਾਂਦਾ। ਜੇ ਜ਼ਿਆਦੇ ਪੈਸੇ ਹੋਣ ਤੇ ਫਿਰ ਕਿਸੇ ਹੋਰ ਤਰੀਕੇ ਨਾਲ ਪੈਸੇ ਲੈਂਦਾ ਉਹ।
ਸਹੀ ਗੱਲ ਹੈ।
ਜਿਹੜੇ ਵਿਆਜੀਏ ਸ਼ਾਹ ਹੁੰਦੇ ਆ ਪਿੰਡਾਂ 'ਚ, ਸਾਡੇ ਪਿੰਡਾਂ 'ਚ, ਸਾਡੇ ਪਿੰਡ ਵੀ, ਹਰ ਪਿੰਡ 'ਚ ਹੀ ਆ ਜਿਹੜੇ ਵਿਆਜ ਤੇ ਪੈਸੇ ਦਿੰਦੇ ਆ। ਚਲੋ 1-2% ਦਾ ਵਿਆਜ ਜਾਇਜ਼ ਹੁੰਦਾ। ਹੁਣ ਉਹ 6% ਕਿ 10-10% ਤੇ ਦੇਈ ਜਾਂਦੇ ਆ।
ਉਹ ਤਾਂ ਬਹੁਤ ਜ਼ਿਆਦਾ।
ਹਾਂ, ਤੇ ਜਿਹੜਾ ਲੈਣ ਵਾਲਾ ਹੁੰਦਾ ਉਹਨੂੰ ਪਤਾ ਹੁੰਦਾ, ਪੁੱਤ ਮੈਂ ਕਿਹੜੇ ਮੋੜਨੇ ਆ। ਜਿਹੜੇ ਦੋ ਚਾਰ ਕਿਸ਼ਤਾਂ ਮੋੜਦੀਆਂ, ਮੈਂ ਤੇਰੀਆਂ ਹੀ ਪੈਸੇ ਮੋੜਦੀਆਂ, ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਮੈਂ ਕੌਣ।
ਅੱਛਾ, ਵਿਆਜੀਆ ਸ਼ਾਹ ਜਿਹੜਾ ਹੁੰਦਾ ਨਾ, ਮਤਲਬ ਕਿ ਸਭ ਤੋਂ ਬਹੁਤਾ ਨਫ਼ਰਤ ਦਾ ਪਾਤਰ ਹੁੰਦਾ ਪਿੰਡ 'ਚ। ਉਹ ਤੁਸੀਂ ਕਿਤੇ ਸਵੇਰੇ ਜਾ ਰਹੇ ਹੋ, ਤਿਆਰ ਤੁਰ ਹੋ ਕੇ ਚੰਗੇ ਕੰਮ, ਜੇ ਕਿਤੇ ਉਹ ਮੱਥੇ ਲੱਗ ਗਿਆ ਹੋਇਆ ਤਾਂ ਬੇੜਾ ਗਰਕ ਹੋ ਜਾ, ਕਲਿਆਣਾ ਕਿੱਥੋਂ ਮੱਥੇ ਲੱਗ ਗਿਆ, ਅੱਜ ਨਹੀਂ ਕੰਮ ਹੋਣਾ।
ਹਾਂਜੀ।
ਤੁਹਾਡੀ ਗੱਡੀ ਦਾ ਟਾਇਰ ਹੀ ਪੈਂਚਰ ਹੋ ਜਾਊਗਾ ਨਾ, ਤੁਸੀਂ ਕਹਿਣਾ ਉਹ ਸਵੇਰੇ ਫਲਾਣਾ ਮੱਥੇ ਲੱਗਾ ਸੀਗਾ, ਉਹ ਕਲਿਆਣਾ ਮੱਥੇ ਲੱਗ ਗਿਆ ਸੀਗਾ, ਤਾਂ ਹੀ ਨਹੀਂ ਕੰਮ ਹੋਇਆ। ਇੱਦਾਂ ਹੀ ਨਾ ਕੋਈ ਪਿਓ ਪੁੱਤ ਬੈਠੇ ਸੀਗੇ, 50 ਕੁ ਸਾਲ ਦਾ ਪਿਓ ਸੀ, 25-26 ਸਾਲ ਦਾ ਪੁੱਤ ਸੀਗਾ।
ਠੀਕ।
ਤੇ ਕੋਈ ਬੰਦਾ ਆਇਆ ਪੈਸੇ ਮੰਗਣ ਵਾਸਤੇ, ਤੇ ਉਹਦੇ ਪਿਓ ਨੇ ਲਾਰਾ ਲੱਪਾ ਲਾ ਕੇ ਉਹਨੂੰ ਕਰ ਕਰਾ ਕੇ ਤੇ ਮੋੜਤਾ।
ਮੋੜਤਾ।
ਉਹ ਤਾਂ ਕਹਿੰਦਾ, ਬਾਪੂ ਇਹ ਕੌਣ ਸੀਗਾ? ਉਹ ਕਹਿੰਦਾ, ਕੁਛ ਨਹੀਂ ਯਾਰ, ਤੂੰ ਜਦੋਂ ਜੰਮਿਆ ਹੈ ਨਾ, ਉਦੋਂ ਮੈਂ ਗੁੜ ਵੰਡਣਾ ਸੀ ਪਿੰਡ 'ਚ ਤੇ ਮੈਂ ਤੇਰੇ ਕੋਲ ਪੈਸੇ ਉਧਾਰੇ ਲਏ ਸੀ।
ਅੱਛਾ।
ਆਂਹਦਾ, ਅੱਛਾ ਅੱਛਾ। ਤੇ ਬਾਪੂ ਐਡੇ ਕਾਹਲੇ ਬੰਦੇ ਕੋਲ ਕਾਹਨੂੰ ਪੈਸੇ ਲੈਣੇ ਸੀ? ਕਹਿੰਦਾ, ਇਹ ਤੇ ਸਬਰ ਹੀ ਨਹੀਂ ਕਰਦਾ, ਕਹਿੰਦਾ, 25 ਸਾਲ ਹੋ ਗਏ ਸੀਗੇ, ਅੱਛਾ, ਗੁੜ ਵੰਡੇ ਨੂੰ।
25 ਸਾਲ ਹੋ ਗਏ।
ਮੁੰਡਾ ਪਿਓ ਤੋਂ ਵੀ ਗਾਂਹ ਸੀ। ਉਹਨੂੰ ਕਹਿੰਦਾ, ਬਾਪੂ ਤੂੰ ਇੰਨੇ ਕਾਹਲੇ ਬੰਦੇ ਕੋਲ ਪੈਸੇ ਕਾਹਨੂੰ ਲੈਣੇ ਸੀ? ਕਿ ਚੰਗੇ ਕੋਲ ਲੈ ਲਏ ਨੂੰ।
ਜਿਹੜਾ ਮੰਗਦਾ ਹੀ ਨਾ।